ਆ 10 ਸਾਲ ਬਹੁਤ ਖਰਾਬ ਹੋ ਗਏ ਆਪਣੇ, ਬਹੁਤ ਪਿੱਛੇ ਚਲੇ ਗਏ। ਜਿਹੜੇ ਸੂਬੇ ਆਪਣੇ ਤੋਂ ਬਹੁਤ ਅੱਗੇ ਸੀ, ਬਹੁਤ ਪਿੱਛੇ ਹੁੰਦੇ ਸੀ, ਅੱਜ ਆਪਣੇ ਤੋਂ ਬਹੁਤ ਅੱਗੇ ਚਲੇ ਗਏ। ਤੁਸੀਂ ਦੇਖ ਲਓ ਉੱਤਰ ਪ੍ਰਦੇਸ਼, ਬਿਹਾਰ 'ਚ ਕਿੰਨੀ ਤਰੱਕੀ ਹੋ ਗਈ ਹੈ। ਇੱਥੇ ਰੁਕ ਗਈ 10 ਸਾਲਾਂ 'ਚ, ਕਿਉਂ ਇੱਥੇ ਲੁਟੇਰਿਆਂ ਨੇ ਕਬਜ਼ਾ ਕਰ ਲਿਆ। ਆ ਹੁਣ ਪ੍ਰਚਾਰ ਕਰਦੇ ਫਿਰਦੀ ਹੈ ਗੈਂਗਸਟਰ, ਗੈਂਗਸਟਰ। ਸਭ ਤੋਂ ਵੱਡਾ ਗੈਂਗਸਟਰ ਕੇਜਰੀਵਾਲ ਹੈ। ਟੈਲੀਫੋਨ ਕਰਕੇ ਫਿਰੌਤੀਆਂ ਲੈਂਦਾ ਹੈ। ਮੇਰੇ ਕੋਲੇ ਇੰਡਸਟਰੀਸਟ ਹੈ, ਮੇਰੇ ਕੋਲੇ ਰੀਅਲ ਸਟੇਟ ਵਾਲੇ ਆ ਜਿਨ੍ਹਾਂ ਨੂੰ ਟੈਲੀਫੋਨ ਆਉਂਦਾ ਹੈ ਕਿ ਸਾਡੇ ਕੋਲੇ ਕਰੋੜ ਰੁਪਇਆ ਭੇਜ, ਸਾਡੇ ਕੋਲੇ 2 ਕਰੋੜ ਰੁਪਇਆ ਭੇਜ। ਇੱਥੇ ਜਿੰਨੇ ਪੰਜਾਬ ਸਰਕਾਰ ਦੇ ਅਫਸਰ ਬਣੇ ਪਏ ਆ, ਗੈਂਗਸਟਰ ਬਣੇ ਫਿਰਦੇ ਆ। ਇੱਥੇ ਮੈਨੂੰ ਪਤਾ ਹੈ, ਇੱਥੇ ਡੀਐਫਸੀ ਸੀ ਤੁਹਾਡੇ ਝਬਾਲ 'ਚ ਹਰ ਇੱਕ ਦੁਕਾਨ ਤੇ ਜਾ ਕੇ ਉਹਨੇ ਸੈਂਪਲ ਭਰੇ ਐ ਇਸ ਇਲੈਕਸ਼ਨ ਦੇ ਦੌਰਾਨ। ਮੰਡੀ ਬੋਰਡ ਦੇ ਅਫਸਰ ਇੱਥੇ ਏਜੀਐਮ ਉਹਨੇ ਸ਼ਹਿਰ ਦੇ ਤੇ ਜਿੰਨੇ ਵਪਾਰੀ ਆ ਸਾਰਿਆਂ ਦੀ ਕਿਤਾਬਾਂ ਚੱਕ ਕੇ ਲੈ ਕੇ ਗਏ ਐ। ਜੋ ਕਰ ਸਕਦੇ ਸੀ, ਜੋ ਦਾਅ ਵਰਤ ਸਕਦੇ ਸੀ, ਉਹਨਾਂ ਨੇ ਵਰਤਿਆ। ਪਰ ਜਿਵੇਂ ਹੁਣ ਲੁੱਟਣ ਲੱਗੇ ਐ, ਹੁਣ ਜਿੰਨੀਆਂ ਸਰਕਾਰੀ ਜ਼ਮੀਨ ਬਚੀ ਹੈ, ਇਹਨਾਂ ਨੇ ਫੈਸਲਾ ਕਰ ਲਿਆ ਕਿ ਉਹ ਸਾਰੀ ਵੇਚ ਦੇਣੀ ਆਪਣੇ ਚਹੇਤਿਆਂ ਨੂੰ, ਦਿੱਲੀ ਵਾਲਿਆਂ ਨੂੰ ਸੌਦੇ ਹੋਏ ਪਏ ਐ। ਪਰ ਅਕਾਲੀ ਦਲ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਹੈ, ਅਫਸਰ ਸਾਹਿਬਾਨ ਨੂੰ ਵੀ, ਕੋਈ ਐਸਾ ਫੈਸਲਾ ਨਾ ਕਰਿਓ ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਏ ਜਾਂ ਜਿਹਦੇ ਨਾਲ ਆ ਦਿੱਲੀ ਵਾਲੇ ਲੁਟੇਰੇ ਲੁੱਟ ਕੇ ਲੈ ਜਾਣ ਪੈਸਾ, ਕਿਉਂਕਿ ਸਾਰੇ ਉਹ ਫੈਸਲੇ ਦੀ ਫਿਰ ਤੋਂ ਇਨਕੁਆਇਰੀ ਕੀਤੀ ਜਾਊਗੀ। ਤਾਂ ਜਿਹੜੇ ਜਿਹੜੇ ਲੋਕ ਅਫਸਰ ਜਾਂ ਕੋਈ ਵੀ ਜਿਨ੍ਹਾਂ ਦਾ ਹਿੱਸਾ ਜਾਂ ਜਿਨ੍ਹਾਂ ਦੀ ਉਹਦੇ ਕੰਮ 'ਚ ਹਿੱਸਾ ਪਊਗਾ, ਉਹ ਸਾਰਿਆਂ ਨੂੰ ਕਾਨੂੰਨੀ ਤੌਰ ਤੇ ਭੁਗਤਣਾ ਪਊਗਾ। ਕਿਉਂਕਿ ਆ ਜਿਹੜਾ ਸਾਲ ਰਹਿ ਗਿਆ, ਝਾੜੂ ਵਾਲਿਆਂ ਨੂੰ ਪਤਾ ਇਹ ਸਾਲ ਰਹਿ ਗਿਆ, ਭਗਵੰਤ ਮਾਨ ਨੂੰ ਵੀ ਪਤਾ ਸਾਲ ਰਹਿ ਗਿਆ। ਹੁਣ ਉਹ ਕੱਲਾ ਪੈਸਾ ਇਕੱਠਾ ਕਰਨ ਤੇ ਲੱਗੇ ਐ। ਬਹੁਤ ਵਧੀਆ ਮਾਰਕੀਟ ਬਣਾਈ ਸੀ ਮੰਡੀ ਬੋਰਡ ਦੀ, ਸਬਜ਼ੀ ਮੰਡੀ ਮੋਹਾਲੀ, ਉਹਨੂੰ ਵੇਚਣ ਦਾ ਫੈਸਲਾ ਕਰ ਲਿਆ। ਬਿਜਲੀ ਮਹਿਕਮੇ ਦੇ ਬਹੁਤ ਜਗ੍ਹਾ ਸਾਰੀਆਂ ਵੇਚਣ ਲਾ ਦੀਆਂ, ਅਕਾਲੀ ਦਲ ਨਹੀਂ ਉਹਨਾਂ ਨੂੰ ਵੇਚਣ ਦਊਗਾ। ਤੇ ਮੈਂ ਜਿਹੜਾ ਵੇਚਦੇ ਖਰੀਦਦੇ ਆ, ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ, ਜੇ ਤੁਸੀਂ ਖਰੀਦੋਗੇ ਧੱਕੇ ਨਾਲ ਵੀ, ਜਿਸ ਦਿਨ ਸਰਕਾਰ ਆਈ ਸਾਰਾ ਕੁਝ ਕੈਂਸਲ ਕੀਤਾ ਜਾਊਗਾ। ਇਸ ਕਰਕੇ ਤੁਸੀਂ ਇਹੋ ਜਿਹੇ ਕੰਮਾਂ 'ਚ ਨਾ ਪਾਓ। ਹੁਣ ਆ ਜੰਗ ਸ਼ੁਰੂ ਹੋ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੀ ਉਹਨਾਂ ਲੁਟੇਰਿਆਂ ਦੇ ਖਿਲਾਫ, ਕੇਜਰੀਵਾਲ ਤੇ ਉਹਨਾਂ ਦੇ ਲੁਟੇਰਿਆਂ ਦੇ ਖਿਲਾਫ।
ਤੇ ਜੇ ਕੁਝ ਵੀ ਗਲਤ ਹੋਊਗਾ, ਉਹ ਸਾਰਾ ਕੁਝ ਹੀ ਉਹ ਜਵਾਬਦੇਹੀ ਹੋਣਗੇ। ਬਾਕੀ ਮੈਂ ਇੱਕ ਗੱਲ ਕਹਿਣਾ ਚਾਹਣਾ ਹਰਮੀਤ ਸਿੰਘ ਨੂੰ, ਆ ਤੂੰ ਸੋਚਦਾ ਨਾ ਕਿ ਮੈਂ ਇਹਨੂੰ ਚੁਕਾ ਲੂੰਗਾ, ਮੈਂ ਇਹਨੂੰ ਚੁਕਾ ਲੂੰਗਾ, ਇਹਨੂੰ ਚੁਕਾ ਲੂੰਗਾ, ਕਿੰਨੇ ਦਿਨ ਚੁਕਾਏਗਾ? ਅੱਜ ਤੋਂ ਗਿਣ, ਡੈਰੀ ਲਾ ਲਾ, ਹਰ ਰੋਜ਼ ਘਟਾਈ ਚੱਲ। ਜਿਸ ਦਿਨ ਸਿੰਙਾਂ ਨੂੰ ਹੱਥ ਪੈ ਗਿਆ, ਤੇਰਾ ਕੀ ਬਣੂਗਾ ਉਹ ਤੁਹਾਡੇ ਹਲਕੇ ਵਾਲੇ ਹੀ ਦੱਸਣਗੇ।
ਬੋਲੇ ਸੋ ਨਿਹਾਲ।
ਹਾਂ, ਸਾਡੇ ਵਕੀਲ ਸਾਹਿਬ ਹੈ ਜੀ, ਆਪ ਬੜੀ ਮਿਹਨਤ ਕਰ ਰਹੇ ਆ। ਹੁਣ ਵੀ ਕੇਸ ਬਿੰਦੇ ਵਾਲਾ ਹੋ ਕੀ ਹੋਇਆ ਉਹਦਾ ਹੈ? ਚਲੋ ਆਪਣੇ ਉਹ ਇੱਕ ਪਹਿਲੀ ਬੇਲ ਤਾਂ ਅਸੀਂ ਕਰਾ ਲਈ ਹੋਣੀ ਹੈ ਬਲਵਿੰਦਰ ਵਾਲੀ, ਉਹਨਾਂ ਨਾਮ ਪੂਰਾ ਕੀ ਸੀ? ਬਲਵਿੰਦਰ ਸਿੰਘ ਭੁੱਚਰ। ਹਾਂ, ਬਿੰਦਾ ਭੁੱਚਰ, ਉਹਦੀ ਬੇਲ ਹੁਣੀ ਕਰਾ ਕੇ ਆਏ ਆ। ਤੇ ਆਪਾਂ ਅਖੀਰ ਤੱਕ ਲੜਨਾ ਜੀ, ਸਾਰੇ ਕੈਂਸਲ ਕਰਾਉਣੇ ਆ ਕੇਸ। ਤੇ ਜਿੰਨੇ ਲਿਸਟ ਬਣਾ ਲਿਓ ਵਕੀਲ ਸਾਹਿਬ, ਜਿਨ੍ਹਾਂ ਨੇ ਕੀਤਾ, ਸਾਰੇ ਕੇਸ ਜਿਹੜੇ ਜਿਹੜੇ ਅਫਸਰ ਨਾਲ ਆਏ ਉਹ ਆ ਜਿਹਨੇ ਕੀਤਾ, ਉਹਨਾਂ ਤੇ ਆਪਾਂ ਫਿਰ ਤੋਂ ਕੇਸ ਕਰਾਂਗੇ ਅਫਸਰਾਂ ਤੇ ਜਿਹੜਾ ਨੇ। ਤੋ ਇਸ ਕਰਕੇ ਮੈਂ ਹਰਮੀਤ ਸਿੰਘ ਨੂੰ ਕਹਿਣਾ ਚਾਹਣਾ, ਜਿੰਨੀ ਐਸ਼ ਕਰਨੀ ਆ 15 ਆ ਮਹੀਨਾ ਆ 5-7 ਮਹੀਨੇ ਕਰ ਲਾ, ਉਹਦੇ ਬਾਅਦ ਤੈਨੂੰ ਤੇਰੀ ਜਗ੍ਹਾ ਕਿਹੜੀ ਜਗ੍ਹਾ ਤੇ ਆ ਤੁਹਾਨੂੰ ਪਤਾ ਹੀ ਹੈ। ਮੈਨੂੰ ਲੱਗਦਾ ਭਗਵੰਤ ਮਾਨ ਨੂੰ ਵੀ ਨਾਲ ਹੀ ਰੱਖੇਗਾ ਤੂੰ ਤੇ ਉਹਨਾਂ ਸਾਰੇ ਝਾੜੂ ਵਾਲਿਆਂ ਨੂੰ। ਜੈ ਜੈ ਇਹਨਾਂ ਨੇ ਗੰਦ ਪਾਇਆ ਸਾਰਿਆਂ ਨੇ। ਮੈਂ ਬੀਬੀ ਜੀ ਨੂੰ ਕਹਿਣਾ ਚਾਹਣਾ, ਬੀਬੀ ਜੀ ਹੁਣ ਤਗੜੇ ਹੋ ਕੇ, ਹੁਣ ਤੁਹਾਡਾ ਕੁਰਬਾਨੀ ਵਾਲਾ ਪਰਿਵਾਰ ਹੈ, ਕਿਸੇ ਚੀਜ਼ ਦੀ ਕੋਈ ਸਮੱਸਿਆ ਹੋਵੇ ਤੁਹਾਡੇ ਕੋਲੇ ਮੇਰਾ ਨੰਬਰ ਹੈ, ਦਿਨ ਹੋਏ ਰਾਤ ਹੋ ਮੈਨੂੰ ਦੱਸ ਦਿਓ। ਜਿੱਥੇ ਮੇਰੀ ਲੋੜ ਪਈ, ਸਾਡੀ ਟੀਮ ਦੀ ਲੋੜ ਪਈ, ਅਸੀਂ ਤੁਹਾਡੇ ਨਾਲ ਹੈ। ਹੁਣ ਤੁਹਾਡੀ ਸੇਵਾ, ਅਗਲੀ ਵਾਰ ਇਹਨਾਂ ਨੂੰ ਆਪਾਂ ਮੰਤਰੀ ਬਣਾਵਾਂਗੇ ਇੱਥੋਂ ਦਿਖਾਉਣ ਵਾਸਤੇ। ਸੋ ਆਪਾਂ ਡਟ ਕੇ ਲੱਗੀਏ, ਕੋਈ ਟੈਨਸ਼ਨ ਨਾ ਰੱਖੋ, ਅੱਗੇ ਹੋ ਕੇ ਤੁਹਾਡੀ ਲੜਾਈ ਲੜੂੰਗਾ, ਲੜਦਾ ਰਿਹਾ ਤੇ ਲੜਦਾ ਰਹੂੰਗਾ, ਨਾ ਡਰਿਆ ਨਾ। ਬਾਪੂ ਬਾਦਲ ਦਾ ਖੂਨ ਹੈ ਜਿਹਨੇ 16 ਸਾਲ ਜੇਲ੍ਹ ਕੱਟੀਆਂ, ਤੁਹਾਡੇ ਬਜ਼ੁਰਗਾਂ ਦਾ ਖੂਨ ਹੈ ਜਿਹਨੇ ਪੰਥ ਵਾਸਤੇ, ਕੌਮ ਵਾਸਤੇ ਹਰ ਕੁਰਬਾਨੀ ਦਿੱਤੀ ਹੈ। ਇਸ ਪਾਰਟੀ ਨੂੰ ਕਿਹਾ ਜਾਂਦਾ ਸ਼੍ਰੋਮਣੀ ਅਕਾਲੀ ਦਲ, ਸ਼ਹੀਦਾਂ ਦੀ ਜਥੇਬੰਦੀ ਤੇ ਪੰਜਾਬ ਦੀ, ਪੰਜਾਬੀਆਂ ਦੀ, ਖਾਲਸਾ ਕੌਮ ਦੀ ਅਸਲੀ ਵਾਰਿਸ ਪਾਰਟੀ, ਜਿਸ ਪਾਰਟੀ ਦਾ ਜਨਮ ਪੰਜਾਬ ਦੀ ਲੜਾਈ ਲੜਨ ਵਾਸਤੇ ਹੋਇਆ ਸੀ, ਖਾਲਸਾ ਕੌਮ ਦੀ ਲੜਾਈ ਲੜਨ ਵਾਸਤੇ ਹੋਇਆ। ਆਓ ਆਪਣੀ ਪਾਰਟੀ ਨੂੰ ਹੁਣ ਇੰਨਾ ਤਗੜਾ ਕਰ ਦਈਏ ਕਿ ਆਹ ਸਾਲ ਦੇ ਅੰਦਰ ਅੰਦਰ ਜਿਵੇਂ ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਗਈ, ਬੀਜੇਪੀ ਵਾਲੀ ਤਾਂ ਹੋਣੀ ਹੋਣੀ ਸੀ, ਆ ਜਿਹੜੇ ਦੋ ਚਾਰ ਰਹਿ ਗਏ ਜਿਨ੍ਹਾਂ ਦਾ ਨਿਸ਼ਾਨਾ ਜਿੱਤਣਾ ਨਹੀਂ, ਉਹਨਾਂ ਦਾ ਨਿਸ਼ਾਨਾ ਹੈ ਅਕਾਲੀ ਦਲ ਨੂੰ ਹਰਾਉਣਾ ਹੈ। ਉਹਨਾਂ ਸਾਰਿਆਂ ਦੀ ਆਪਾਂ ਇਹ ਜਿਹੀ ਹਾਲਾਤ ਕਰ ਦਈਏ ਕਿ ਇੱਕ ਪਾਸੇ ਦਾ ਤੂਫਾਨ ਖੜਾ ਕਰਕੇ ਪੰਜਾਬ ਵਿੱਚ ਵਾਪਸ ਉਹ ਖੁਸ਼ੀਆਂ ਦਾ ਮਾਹੌਲ ਬਣਾਈਏ ਕਿ ਆਪਣੀ ਸਰਕਾਰ ਆ ਕੇ ਵਾਪਸ ਪੰਜਾਬ ਵਿੱਚ ਤਰੱਕੀ ਹੋਏ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਨਾਲੇ ਸਾਰੀ ਸੰਗਤ ਦਾ, ਸਾਰੇ ਵੋਟਰਾਂ ਦਾ, ਕਿ ਜੋ ਤੁਸੀਂ ਜ਼ੁਲਮ ਦੇ ਖਿਲਾਫ ਲੜ ਕੇ, ਇੰਨੇ ਧੱਕੇਸ਼ਾਹੀ ਦੇ ਖਿਲਾਫ ਲੜ ਕੇ ਜੋ ਤੁਸੀਂ ਵੋਟਾਂ ਪਾ ਕੇ ਅਕਾਲੀ ਦਲ ਨੂੰ ਵੋਟਾਂ ਪਾਈਆਂ, ਤੁਹਾਡੀ ਦਿਲ ਦੀ ਗਹਿਰਾਈ ਤੁਹਾਡਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।